ਆ ਗਿਆ 911, 911 2001 ਮਾਡਲ ਆ ਤੇ ਡਿਮਾਂਡ ਇਹਦੀ ਹੈਗੀ 4 ਲੱਖ ਰੁਪਈਆ। ਤੇ ਕੰਡੀਸ਼ਨ ਚੈੱਕ ਕਰ ਸਕਦੇ ਆ, 16 ਦੇ ਟਾਇਰਾਂ ਦੇ ਵਿੱਚ ਆ ਤੇ ਗੁਡੀਅਰ ਦੇ ਟਾਇਰ ਆ ਤੇ ਜਮਾਂ ਨਵੇਂ ਟਾਇਰ ਆ ਪਿਛਲੇ ਤੇ ਅਗਲੇ ਸੋਨਾ ਦੇ ਆ, ਜੇਕੇ ਸੋਨਾ ਦੇ। ਤੇ ਕੰਡੀਸ਼ਨ ਚੈੱਕ ਕਰ ਸਕਦੇ ਆ ਤੇ ਪਾਵਰ ਸਟੀਅਰਿੰਗ ਦੇ ਨਾਲ ਆ, ਬਾਕੀ ਡਬਲ ਐਕਟਿੰਗ ਪਾਵਰ ਸਟੀਅਰਿੰਗ ਹੈ ਇਹਦਾ। ਤੇ 65 ਬਾਈ ਟਰੈਕਟਰ ਹੋਇਆ, 65 ਬਾਈ ਟਰੈਕਟਰ ਹੋਇਆ ਆ। ਤੇ ਬਾਕੀ ਮਾਲਕ ਤੋਂ ਨੰਬਰ ਲੈ ਕੇ ਦਿੰਦੇ ਆ।
9141
9941।
99324,
ਠੀਕ ਹੈ।
99141 ਬਾਈ, 99324।
ਕਿਹੜਾ ਪਿੰਡ ਹੈ ਜੀ?
ਵੱਡੀ ਪੰਜ ਗਰਾਈਂ ਬਾਈ ਜੀ।
ਤੇ ਇਹਦੀ ਕਾਪੀ ਦੂਜੀ ਹੈਗੀ ਨਾਲ?
ਹਾਂਜੀ।
ਤੇ ਚੈਪ ਵਾਲੀ ਕਾਪੀ ਹੈ ਕਿ ਸਿੰਪਲ?
ਨਹੀਂ, ਦੂਜੀ ਵੱਡੀ ਕਾਪੀ ਆ ਰੀਜਨ ਵਾਲੀ।
ਠੀਕ ਹੈ ਜੀ, ਕਾਗਜ਼ਾਤ ਓਕੇ ਆ, ਨੰਬਰ ਪੰਜਾਬ ਆ।
ਹਾਂਜੀ। ਨੰਬਰ ਪੰਜਾਬ ਬਾਈ ਜੀ।
ਬਾਕੀ ਕੰਡੀਸ਼ਨ ਤੁਹਾਨੂੰ ਚੈੱਕ ਕਰਾ ਦਿੰਦੇ ਆ ਟਰੈਕਟਰ ਦੀ, ਬਹੁਤ ਵਧੀਆ ਕੰਡੀਸ਼ਨ ਦਾ। ਕਿਹੜੇ ਪਿੰਡ ਖੜਾ ਜੀ?
ਵੱਡੀ ਪੰਜ ਗਰਾਈਂ ਬਾਈ ਇਹ।
ਵੱਡੀ ਪੰਜ। ਠੀਕ। ਇਦੋਂ ਆ ਗਿਆ ਮਹਿੰਦਰਾ 265 DI 1998 model ਆ ਤੇ 1,45,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ, 12 ਦੇ ਟਾਇਰਾਂ ਦੇ ਵਿੱਚ ਆ ਟਰੈਕਟਰ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ, ਬਿਨਾਂ ਪਾਵਰ ਸਟੀਅਰਿੰਗ ਤੋਂ। ਨਾਲ ਹੀ ਆ ਗਿਆ 855 2001 ਮਾਡਲ ਤੇ 2,50,000 ਰੁਪਏ ਡਿਮਾਂਡ ਆ। ਤੇ ਕੰਡੀਸ਼ਨ ਚੈੱਕ ਕਰ, 7 50 16 ਦੇ ਅਗਲੇ ਟਾਇਰ ਆ ਸੀਐਟ ਦੇ ਤੇ ਪਿਛਲੇ ਹੈਗੇ 14 ਦੇ। ਤੇ ਨਾਲ ਹੀ ਹੈਗਾ ਵਾ ਨਿਊ ਹਾਲੈਂਡ 3230 ਤੇ ਇਹਦੀ ਡਿਮਾਂਡ ਹੈਗੀ ਆ 2003 ਮਾਡਲ, 1,75,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ, ਬਿਨਾਂ ਪਾਵਰ ਸਟੀਅਰਿੰਗ ਤੋਂ। ਤੇ ਇਹ ਤੋਂ ਆ ਗਿਆ ਫਾਰਮ ਟਰੈਕ 45, ਫਾਰਮ ਟਰੈਕ 45 2001 ਮਾਡਲ, 2,15,000 ਰੁਪਏ ਡਿਮਾਂਡ ਤੇ ਬਿਨਾਂ ਪਾਵਰ ਸਟੀਅਰਿੰਗ ਤੋਂ ਆ। ਤੇ ਅੱਗੇ ਹੈਗਾ 855, ਬਾਹਰ ਅੰਦਰ ਪੰਪ ਵਾਲਾ ਟਰੈਕਟਰ ਆ ਤੇ ਇਹਦੀ ਡਿਮਾਂਡ ਹੈਗੀ ਆ 96 ਮਾਡਲ ਆ, 1 ਲੱਖ ਤੇ 50, 1.5 ਲੱਖ ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਤੇ ਇਹਦੇ ਬਾਅਦ ਫੋਰਡ 3600 95 ਮਾਡਲ, 1,48,000 ਰੁਪਏ ਡਿਮਾਂਡ ਆ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਫੋਰਡ 3600 ਦੀ।